ਹਾਂਜੀ ਦੋਸਤੋ, ਅੱਜ ਆਪਾਂ ਮਲੋਟ ਮੰਡੀ ਤੋਂ ਲਾਈਵ ਹੋ ਰਹੇ ਹਾਂ। ਅੱਜ ਜਿਹੜਾ ਦਿਨ ਹੈਗਾ ਉਹ ਬੁੱਧਵਾਰ ਹੈ, ਤਰੀਕ ਹੈ ਅਠਾਰਾਂ ਨੌ ਦੋ ਹਜ਼ਾਰ ਚੌਵੀ। ਅੱਜ ਦੇ ਮਲੋਟ ਮੰਡੀ ਦੇ ਵਿੱਚ ਜਿਹੜੇ ਸਬਜ਼ੀਆਂ ਦੇ ਭਾਅ ਹੈ, ਤੁਹਾਨੂੰ ਉਹ ਅਸੀਂ ਦੱਸ ਰਹੇ ਹਾਂ। ਅੱਜ ਗੋਭੀ ਸੱਠ ਤੋਂ ਪੈਂਹਠ, ਬੰਦ ਗੋਭੀ ਪੈਂਤੀ ਚਾਲੀ, ਮਿਰਚ ਪੈਂਤੀ ਚਾਲੀ, ਸ਼ਿਮਲਾ ਮਿਰਚ ਨੱਬੇ ਤੋਂ ਸੌ ਰੁਪਏ, ਪੇਠਾ ਬਾਰਾਂ ਰੁਪਏ ਤੋਂ ਚੌਦਾਂ ਰੁਪਏ, ਬੈਂਗਣ ਬਾਰਾਂ ਤੋਂ ਚੌਦਾਂ ਰੁਪਏ, ਬੈਂਗਣੀ ਪੱਚੀ ਤੋਂ ਤੀਹ ਰੁਪਏ, ਅਰਬੀ ਚਾਲੀ ਤੋਂ ਪੰਤਾਲੀ ਰੁਪਏ, ਟਮਾਟਰ ਤੀਹ ਤੋਂ ਬਿਆਲੀ ਰੁਪਏ, ਚੌਲਾ ਤੀਹ ਤੋਂ ਚਾਲੀ ਰੁਪਏ, ਖੀਰਾ ਪੱਚੀ ਤੋਂ ਤੀਹ ਰੁਪਏ, ਤੋਰੀ ਤੀਹ ਤੋਂ ਚਾਲੀ ਰੁਪਏ, ਗੁਆਰਾ ਫਲੀ ਅੱਸੀ ਤੋਂ ਸੌ ਰੁਪਇਆ, ਭਿੰਡੀ ਤੀਹ ਰੁਪਈਏ ਤੋਂ ਪੈਂਤੀ ਰੁਪਈਏ, ਕੱਦੂ ਵੀਹ ਰੁਪਈਏ ਤੋਂ ਚੌਵੀ ਰੁਪਈਏ, ਜਿਹੜੇ ਅੱਜ ਦੇ ਮਲੋਟ ਮੰਡੀ ਦੇ ਭਾਅ ਸੀਗੇ। ਨਾਲ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਸਾਡੇ ਚੈਨਲ ਫੁਕਰਾ ਬੰਦਾ ਨੂੰ ਤੁਸੀਂ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਬੈਲ ਆਈਕਨ ਦੀ ਘੰਟੀ ਵੀ ਜ਼ਰੂਰ ਵਜਾਓ ਜੀ, ਤਾਂ ਜੋ ਸਾਡੀਆਂ ਜਿਹੜੀਆਂ ਅਗਲੀਆਂ ਵੀਡੀਓ ਆ ਤੁਹਾਡੇ ਕੋਲੇ ਪਹੁੰਚ ਸਕਣ। ਦੁਬਾਰਾ ਫਿਰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ। ਅਸੀਂ ਤੁਹਾਨੂੰ ਚੰਗੀਆਂ ਚੰਗੀਆਂ ਵੀਡੀਓ ਤੇ ਰੋਜ਼ ਦੇ ਤਾਜ਼ਾ ਅਪਡੇਟ ਰੇਟਾਂ ਦੇ ਦਿਆ ਕਰਾਂਗੇ ਮਲੋਟ ਮੰਡੀ ਤੋਂ।